ਇਹਦੀ ਕਾਰੀਗਰੀ ਦੇਖੋ ਤੁਸੀਂ। ਸਤਿ ਸ੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਹੈ ਜੀ ਤੁਹਾਡਾ ਸਾਰਿਆਂ ਦਾ? ਉਮੀਦ ਕਰਦਾ ਸਾਰੇ ਠੀਕ ਠਾਕ ਹੋਵੋਗੇ। ਇੱਕ ਵਾਰ ਫਿਰ ਤੋਂ ਸਵਾਗਤ ਆ ਨਵੇਂ ਵਲੌਗ ਦੇ ਵਿੱਚ। ਅੱਜ ਤੁਹਾਨੂੰ ਲੈ ਚੱਲਦੇ ਆਂ ਬਾਰਸਲੋਨਾ ਤੇ ਉੱਥੇ ਦੇ ਕੁਝ ਸਾਈਟ ਸੀਇੰਗ ਦਿਖਾਉਣੇ ਆ ਤੁਹਾਨੂੰ। ਵੈਸੇ ਤਾਂ ਬਾਰਸਲੋਨਾ ਇੱਕ ਵਲੌਗ ਦੇ ਵਿੱਚ ਕਵਰ ਨਹੀਂ ਕੀਤਾ ਜਾ ਸਕਦਾ, ਪਰ ਕੋਸ਼ਿਸ਼ ਕਰੂੰਗਾ ਜਿੰਨਾ ਹੋ ਸਕਿਆ ਮੈਂ ਦਿਖਾਊਂਗਾ ਤੁਹਾਨੂੰ। ਤੇ ਚਲੋ ਆਜੋ ਚੱਲਦੇ ਆਂ। ਬਾਰਸਲੋਨਾ ਐਂਟਰ ਹੁੰਦੇ ਹੀ ਸਾਨੂੰ ਮਿਲਿਆ ਕਾਫੀ ਜ਼ਿਆਦਾ ਹੈਵੀ ਟ੍ਰੈਫਿਕ, ਜਿਸ ਕਰਕੇ ਅਸੀਂ ਆਪਣੀ ਡੈਸਟੀਨੇਸ਼ਨ 'ਤੇ ਕਾਫੀ ਜ਼ਿਆਦਾ ਲੇਟ ਪਹੁੰਚੇ। ਸੋ ਫਾਈਨਲੀ ਡੇਢ ਘੰਟੇ ਦੀ ਡਰਾਈਵਿੰਗ ਤੋਂ ਬਾਅਦ ਅਸੀਂ ਪਹੁੰਚ ਗਏ ਬਾਰਸਲੋਨਾ। ਇਹ ਆ ਜੀ ਸਗਰਾਦਾ ਫਾਮਿਲੀਆ।
Tipo de personas que hacían el mal. Entonces los romanos se limitaron a hacer lo que veían.
ਇਹ ਹੈਗੀ ਆ ਵਰਲਡ ਦੀ ਲਾਰਜੈਸਟ ਚਰਚ ਆ ਹੁਣ ਤੱਕ, ਪਰ ਇਹ ਹਜੇ ਵੀ ਕੰਪਲੀਟ ਨਹੀਂ ਹੈਗੀ, ਇਸ ਕਰਕੇ ਇਹਨੂੰ ਅਨਕੰਪਲੀਟ ਦਾ ਖਿਤਾਬ ਦਿੱਤਾ ਗਿਆ ਵਾ ਲਾਰਜੈਸਟ ਚਰਚ ਦਾ। ਤੇ ਇਹ ਅਠਾਰਾਂ ਸੌ ਬਿਆਸੀ ਦੇ ਵਿੱਚ ਸਟਾਰਟ ਹੋਈ ਸੀ ਬਣਨੀ ਤੇ ਹਜੇ ਤੱਕ ਇਹ ਚੱਲਦੀ ਪਈ ਆ। ਇੱਕ ਸੌ ਬਿਆਲੀ ਸਾਲ ਇਹਨੂੰ ਹੋ ਚੁੱਕੇ ਨੇ ਲਗਭਗ, ਤੇ ਕੰਮ ਇਹਦਾ ਬੜਾ ਬਰੀਕੀ ਨਾਲ ਕੀਤਾ ਹੋਇਆ ਵਾ। ਤੇ ਅੱਜ ਅਸੀਂ ਇਹਦੀ ਟਿਕਟ ਲੈ ਕੇ ਅੰਦਰੋਂ ਵੀ ਤੁਹਾਨੂੰ ਵਿਊ ਦਿਖਾਉਣਾ ਸੀ ਇਹਦਾ, ਪਰ ਇਹਦੀ ਟਿਕਟ ਆਨਲਾਈਨ ਲੈਣੀ ਪੈਂਦੀ ਆ ਤੇ ਹੁਣ ਅਠਾਰਾਂ ਤਰੀਕ ਤੱਕ ਤਾਂ ਇਹਦੀ ਕੋਈ ਟਿਕਟ ਨਹੀਂ ਹੈਗੀ, ਮਤਲਬ ਸਾਨੂੰ ਮਿਲ ਨਹੀਂ ਰਹੀ ਹੈਗੀ ਇਹਦੀ ਟਿਕਟ। ਤੇ ਬਾਕੀ ਇੱਥੇ ਹਜੇ ਅਸੀਂ ਹੈਗੇ ਆ ਇੱਕੀ ਤਰੀਕ ਤੱਕ ਸਪੇਨ ਦੇ ਵਿੱਚ, ਤੇ ਜੇ ਹੋ ਸਕਿਆ ਤਾਂ ਦੇਖਾਂਗੇ, ਜੇ ਟਿਕਟ ਮਿਲ ਗਈ ਤਾਂ ਤੁਹਾਨੂੰ ਅੰਦਰੋਂ ਇਹਦਾ ਵਿਊ ਦਿਖਾਵਾਂਗੇ। ਬਹੁਤ ਹੀ ਜ਼ਿਆਦਾ ਸੋਹਣੀ ਬਣੀ ਹੋਈ ਹੈ ਇਹ ਚਰਚ, ਤੇ ਇਸ ਟਾਈਮ ਇੱਥੇ ਟੂਰਿਸਟ ਬਹੁਤ ਜ਼ਿਆਦਾ ਆਇਆ ਹੋਇਆ ਵਾ। ਲਾਈਨ ਲੱਗੀ ਹੋਈ ਆ ਅੰਦਰ ਜਾਣ ਲਈ, ਲੋਕਾਂ ਨੇ ਆਨਲਾਈਨ ਟਿਕਟ ਬੁੱਕ ਕਰਾ ਲਈ ਹੋਣੀ ਆ ਪਹਿਲਾਂ। ਇਹਦੀ ਕਾਰੀਗਰੀ ਦੇਖੋ ਤੁਸੀਂ, ਕਿੰਨਾ ਵਧੀਆ ਬਣਾਇਆ ਹੋਇਆ, ਕੱਲੀ ਕੱਲੀ ਚੀਜ਼ ਤੇ ਕੰਮ ਕੀਤਾ ਹੋਇਆ ਇਹਦੇ।
ਬੜੀ ਸੋਹਣੀ ਬਣੀ ਹੋਈ ਆ ਇਹ BUILDING। ਤੇ ਇਹਦਾ ਜਿਹੜਾ ਇਹ ਟੌਪ ਤੇ ਤੁਸੀਂ ਦੇਖ ਰਹੇ ਹੋ, ਉਹ ਜਿਹੜਾ ਸੈਂਟਰ ਪਿਲਰ ਆ, ਇਹ ਸੈਂਟਰ ਟਾਵਰ ਜਦੋਂ ਤਿਆਰ ਹੋਣਾ ਵਾ, ਕਹਿੰਦੇ ਇਹ ਵਰਲਡ ਦਾ ਟਾਲੈਸਟ ਚਰਚ ਬਣਨਾ। ਤੇ ਇਹਨਾਂ ਨੂੰ ਹਰੇਕ ਟਾਵਰ ਨੂੰ ਨਾਮ ਦਿੱਤੇ ਗਏ ਨੇ। ਜਿਹੜਾ ਸੈਂਟਰ ਵਾਲਾ ਵਾ ਟਾਵਰ, ਇਹਦਾ ਨਾਮ ਇਹਨਾਂ ਨੇ ਜੀਸਸ ਦੇ ਨਾਮ ਤੇ ਰੱਖਣਾ। ਇਹਨੂੰ ਕੈਮਰੇ ਦੇ ਵਿੱਚ ਬਿਆਨ ਨਹੀਂ ਕੀਤਾ ਜਾ ਸਕਦਾ, ਜੇ ਤੁਸੀਂ ਸਾਹਮਣੇ ਉਹ ਦੇਖੋਗੇ ਇਹਨੂੰ, ਇਹ BUILDING ਇੰਨੀ ਸੋਹਣੀ ਬਣੀ ਹੋਈ ਆ। ਬਾਰਸਲੋਨਾ ਦੇ ਵਿੱਚ ਇਹ ਮੋਸਟ ਫੇਮਸ ਸਾਈਟ ਆ ਇਹ ਦੇਖਣ ਲਈ। ਇਹ ਆ ਜੀ ਬਾਰਸਲੋਨਾ ਦੇ ਵਿੱਚ ਕਹਿ ਦਿੰਦੇ ਆਪਣੇ ਦੇਸੀ ਦੇ ਵਿੱਚ ਕਬੂਤਰਾਂ ਵਾਲਾ ਚੌਂਕ, ਤੇ ਇੱਥੇ ਤੁਸੀਂ ਇਹਨਾਂ ਨੂੰ ਦਾਣਾ ਵੀ ਪਾ ਸਕਦੇ ਹੋ। ਬਾਰਸਲੋਨਾ ਦੇ ਵਿੱਚ ਆਹ ਦਿਨਾਂ ਦੇ ਵਿੱਚ ਗਰਮੀ ਬਹੁਤ ਜ਼ਿਆਦਾ ਹੁੰਦੀ ਆ ਅਤੇ ਟੈਂਪਰੇਚਰ ਬਹੁਤ ਜ਼ਿਆਦਾ ਹਾਈ ਰਹਿੰਦਾ, ਕਿਉਂਕਿ ਇਹ ਸਮੁੰਦਰ ਦੇ ਕੰਢੇ 'ਤੇ ਲੱਗਦਾ। ਅਤੇ ਬਾਅਦ ਵਿੱਚ ਅਸੀਂ ਗਏ ਬਰਗਰ ਕਿੰਗ ਅਤੇ ਉੱਥੋਂ ਲਿੱਤੀ ਇੱਕ ਠੰਡੀ ਜਿਹੀ ਕੋਲਡ ਡਰਿੰਕ। ਇਹ ਸੀਗਾ ਕਿਟ ਕੈਟ ਸ਼ੇਕ, ਜਿਹਦੇ ਨਾਲ ਕਿ ਗਰਮੀ ਤੋਂ ਥੋੜ੍ਹੀ ਜਿਹੀ ਰਾਹਤ ਮਿਲੀ। ਇਹ ਆ ਜੀ ਪਾਕਿਸਤਾਨੀ ਰੈਸਟੋਰੈਂਟ, ਜੋ ਕਿ ਬੀਚ ਦੇ ਕੰਢੇ 'ਤੇ ਬਣਿਆ ਹੋਇਆ। ਇੱਥੇ ਅਸੀਂ ਆਪਣਾ ਕੀਤਾ ਲੰਚ ਅਤੇ ਇਹਦਾ ਖਾਣਾ ਬਹੁਤ ਹੀ ਜ਼ਿਆਦਾ ਟੇਸਟੀ ਸੀਗਾ, ਤੁਸੀਂ ਵੀ ਇੱਕ ਵਾਰ ਜ਼ਰੂਰ ਟਰਾਈ ਕਰਿਓ। ਇਸ ਤੋਂ ਬਾਅਦ ਅਸੀਂ ਨਿਕਲ ਗਏ ਆਪਣੀ ਅਗਲੀ ਡੈਸਟੀਨੇਸ਼ਨ ਰੰਬਲੇ 'ਤੇ, ਜੋ ਕਿ ਬਾਰਸਲੋਨਾ ਦੇ ਬਿਲਕੁਲ ਸੈਂਟਰ ਦੇ ਵਿੱਚ ਬਣਿਆ ਹੋਇਆ ਹੈ। ਇਹ ਆ ਲਾ ਰੰਬਲਾ, ਜੋ ਕਿ ਬਾਰਸਲੋਨਾ ਦੇ ਵਿੱਚ ਇੱਕ ਸਟਰੀਟ ਬਣੀ ਹੋਈ ਆ, ਜੋ ਕਿ ਲਗਭਗ ਇੱਕ ਪੁਆਇੰਟ ਦੋ ਕਿਲੋਮੀਟਰ ਲੰਬੀ ਹੈ ਅਤੇ ਇਹ ਗਰਮੀਆਂ ਦੇ ਦਿਨਾਂ ਵਿੱਚ TOURIST ਨਾਲ ਭਰੀ ਰਹਿੰਦੀ ਆ। ਇਹ ਪਲਾਸਾ ਦੇ ਕਤਲੋਨੀਆ ਤੋਂ ਸਟਾਰਟ ਹੁੰਦੀ ਹੈ ਅਤੇ ਇਹਦੇ ਉੱਤੇ ਸ਼ੋਪਸ ਨੇ, ਮਾਰਕੀਟਸ ਨੇ ਅਤੇ ਕਲਚਰਲ ਇੰਸਟੀਟਿਊਸ਼ਨ ਨੇ, ਜੋ ਕਿ ਇਹਦੀ ਖੂਬਸੂਰਤੀ ਨੂੰ ਹੋਰ ਵੀ ਜ਼ਿਆਦਾ ਵਧਾਉਂਦੇ ਹਨ। ਇਹ ਆ ਜੀ ਇੱਥੇ ਦੀ ਮਾਰਕੀਟ ਲਾ ਬੁਕੇਰੀਆ।
ਇਹ ਵੀ ਬਹੁਤ ਜ਼ਿਆਦਾ ਫੇਮਸ ਮਾਰਕੀਟ ਆ ਇੱਥੇ ਬਾਰਸਲੋਨਾ ਦੇ ਵਿੱਚ। ਦੇਖੋ ਜੀ, ਹਰ ਚੀਜ਼ ਮਿਲਦੀ ਹੈ ਇੱਥੇ। ਆਹ ਦੇਖੋ, ਸਾਰੀਆਂ ਇਹ ਨੈਚੁਰਲ ਚੀਜ਼ਾਂ ਨੇ, ਫੀਗਸ ਪਈਆਂ ਨੇ, ਖਜੂਰਾਂ ਪਈਆਂ ਨੇ, ਕਾਫੀ ਕੁਝ ਪਿਆ। ਦੇਖੋ, ਇੱਥੇ ਤੁਸੀਂ ਆ ਕੇ ਪੇਂਟਿੰਗ ਵੀ ਕਰਵਾ ਸਕਦੇ ਹੋ ਆਪਣੀ। ਆਹ ਦੇਖੋ।
Okay, my friend, thank you.
We're not coming back this way. But I'm telling you, they're all the same. You tell he's starting high.
ਆ ਦੇਖੋ, ਇਹ ਸਟੈਚੂ ਬਣਿਆ ਬੈਠਾ ਵਾ, ਪਰ ਜਦੋਂ ਕੋਈ ਵੀ ਆ ਕੇ ਕੁਆਇਨ ਰੱਖਦਾ ਫਿਰ ਇਹ ਕੁਛ ਆਪਣਾ ਟੈਲੈਂਟ ਦਿਖਾਉਂਦੇ ਨੇ। ਐਦਾਂ ਦੇ ਇਹ ਰੰਬਲੇ ਤੇ ਤੁਹਾਨੂੰ ਬਹੁਤ ਤਰ੍ਹਾਂ ਦੇ ਟੈਲੈਂਟਡ ਲੋਕ ਮਿਲ ਜਾਂਦੇ ਨੇ। ਹੁਣ ਇਸ ਟਾਈਮ ਅਸੀਂ ਦੁਪਹਿਰੇ ਆਏ ਹੋਏ ਆ, ਨਹੀਂ ਤਾਂ ਸ਼ਾਮ ਨੂੰ ਇੱਥੇ ਕਾਫੀ ਜ਼ਿਆਦਾ ਬੈਠੇ ਹੁੰਦੇ ਆ ਐਦਾਂ ਦੇ। ਆਹ ਦੇਖੋ, ਇੱਕ ਆ ਬੈਠਾ।
ਇਹ ਵੀ ਇੱਕ ਤਰ੍ਹਾਂ ਦੀ ਇਹਨਾਂ ਦੀ ਸਾਰਿਆਂ ਦੀ ਇਹ ਜੌਬ ਆ। ਕੋਈ ਵੀ ਆਉਂਦਾ, ਜੇ ਕੁਆਇਨ ਰੱਖਦਾ ਤਾਂ ਇਹ ਆਪਣਾ ਟੈਲੈਂਟ ਦਿਖਾਉਂਦੇ ਨੇ। ਟਾਈਮ ਘੱਟ ਹੋਣ ਕਰਕੇ ਵੀਡੀਓ ਅਸੀਂ ਕੰਪਲੀਟ ਨਹੀਂ ਕਰ ਸਕੇ। ਸੋ ਬਾਰਸਲੋਨਾ ਦੇ ਨੈਕਸਟ ਪਾਰਟ ਦੇ ਵਿੱਚ ਤੁਹਾਨੂੰ ਦੇਖਣ ਨੂੰ ਮਿਲੂਗਾ ਲਾ ਰੰਬਲੇ ਤੋਂ ਅੱਗੇ ਦਾ ਵਿਊ, ਜੋ ਕਿ ਹੈ ਸਮੁੰਦਰ ਦਾ। ਤੇ ਉਦੋਂ ਤੱਕ ਤੁਸੀਂ ਇੰਜੋਏ ਕਰੋ ਇਹ ਵੀਡੀਓ ਤੇ ਮਿਲਦੇ ਹਾਂ ਨੈਕਸਟ ਵਲੌਗ ਦੇ ਵਿੱਚ।